हालेलुया, हालेलुया, हालेलुया। तारीफ करेंगे सब जन परमेश्वर के नाम की, जोर से, जोर से, हालेलुया। ਪਾਸਟਰ ਜੀ, ਇਸ ਬ੍ਰਦਰ ਦਾ ਨਾਮ ਲਖਵਿੰਦਰ ਸਿੰਘ ਹੈ। ਇਹ ਬ੍ਰਦਰ ਭਾਈ ਮੰਝ ਰੋਡ, ਤਰਨਤਾਰਨ, ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਹਨਾਂ ਦਾ ਬੇਟਾ, ਜੋ ਕਿ ਅਮਰੀਕਾ ਵਿੱਚ ਰਹਿੰਦਾ ਹੈ, ਉਸ ਦੀ ਮੈਰਿਜ ਹੋਣ ਤੋਂ ਬਾਅਦ ਉਹ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਣ ਲੱਗ ਪਏ ਤੇ ਉਹ ਜਾਣ ਚੁੱਕੇ ਸੀ ਕਿ ਸੱਚਾ ਤੇ ਜੀਵਤ ਪਰਮੇਸ਼ਰ ਯੀਸ਼ੂ ਮਸੀਹ ਹੀ ਹੈ। ਤੇ ਇਹਨਾਂ ਦਾ ਬੇਟਾ ਜਦ ਅਮਰੀਕਾ ਤੋਂ ਇੰਡੀਆ ਇੱਕ ਮਹੀਨੇ ਤੇ ਕੁਝ ਦਿਨ ਰਹਿਣ ਆਏ, ਤਾਂ ਇੰਡੀਆ ਆਉਣ ਤੋਂ ਪਹਿਲਾਂ ਪ੍ਰਭੂ ਨੇ ਉਹਨਾਂ ਨੂੰ ਦਰਸ਼ਨ ਦਿੱਤਾ ਕਿ ਕਿਸ ਤਰ੍ਹਾਂ ਪਰਮੇਸ਼ਵਰ ਇਹਨਾਂ ਨੂੰ ਪ੍ਰਭੂ ਵਿੱਚ ਲਿਆ ਰਿਹਾ ਹੈ। ਉਹ ਚਾਹੁੰਦੇ ਸੀ ਕਿ ਮੇਰੀ ਪੂਰੀ ਫੈਮਿਲੀ ਵੀ ਮਸੀਹ ਵਿੱਚ ਆ ਜਾਣ, ਜਿਸ ਕਾਰਨ ਉਹ ਪੰਜਾਬ ਵਿੱਚ ਕੋਈ ਐਸੀ ਚਰਚ ਚਾਹੁੰਦੇ ਸੀ ਜਿਸ ਵਿੱਚ ਪਰਮੇਸ਼ਵਰ ਦੀ ਜੀਵਤ ਹਜ਼ੂਰੀ ਹੋਵੇ, ਜੋ ਕਿ ਮੇਰੀ ਫੈਮਿਲੀ ਨੂੰ ਪੂਰੀ ਤਰ੍ਹਾਂ ਗਾਈਡ ਕਰਨ ਤੇ ਮਸੀਹ ਵਿੱਚ ਹੋਰ ਮਜ਼ਬੂਤ ਕਰ ਸਕਣ। ਉਸ ਤੋਂ ਬਾਅਦ ਇੱਕ ਵਿਸ਼ਵਾਸੀ ਨੇ ਇਹਨਾਂ ਦੇ ਬੇਟੇ ਨੂੰ ਪਰਮਜੀਤ ਸਹੋਤਾ ਮਿਨਿਸਟਰੀ ਬਾਰੇ ਦੱਸਿਆ। ਜਦ ਇਹਨਾਂ ਦਾ ਬੇਟਾ ਪਹਿਲੀ ਵਾਰ ਚਰਚ ਭਵਨ ਵਿੱਚ ਆਏ ਤਾਂ ਗਵਾਹੀਆਂ ਸੁਣੀਆਂ, ਵਚਨਾਂ ਨੂੰ ਸੁਣਿਆ ਤੇ ਜਦ ਪਾਸਟਰ ਜੀ ਕੋਲੋਂ ਉਹਨਾਂ ਨੇ ਲੇ ਹੈਂਡ ਪ੍ਰੇ ਕਰਵਾਈ ਤਾਂ ਉਹਨਾਂ ਨੂੰ ਸਵਰਗੀ ਮੱਸਾ ਛੂਇਆ ਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹੀ ਇੱਕ ਐਸੀ ਚਰਚ ਹੈ ਜਿਸ ਵਿੱਚ ਆਉਣ ਨਾਲ ਮੇਰਾ ਪਰਿਵਾਰ ਵੀ ਬਚਾਇਆ ਜਾ ਸਕਦਾ ਹੈ। ਉਸ ਤੋਂ ਬਾਅਦ ਉਹ ਲਗਾਤਾਰ ਹਰ ਦਿਨ ਸ਼ਾਮ ਦੀ ਬੰਦਗੀ ਤੇ, ਐਤਵਾਰ ਦੀ ਬੰਦਗੀ ਤੇ ਆਉਂਦੇ ਰਹੇ ਤੇ ਵਚਨਾਂ ਨੂੰ ਸੁਣਦੇ ਰਹੇ ਤੇ ਜਿਸ ਤਰ੍ਹਾਂ ਪਰਮੇਸ਼ਵਰ ਦੇ ਦਾਸ ਕੋਲੋਂ ਸੁਣਦੇ ਤਾਂ ਉਸੇ ਤਰ੍ਹਾਂ ਘਰ ਜਾ ਕੇ ਸੁਣਾਉਂਦੇ ਸੀ ਤੇ ਦੱਸਦੇ ਸੀ ਕਿ ਰਾਹ, ਸੱਚਾਈ ਤੇ ਜੀਵਨ ਸਿਰਫ ਯੀਸ਼ੂ ਮਸੀਹ ਹੀ ਹੈ। ਇਸ ਬ੍ਰਦਰ ਨੂੰ ਪੈਰਾਲਾਈਜ਼ ਅਟੈਕ ਹੋਣ ਦੇ ਕਾਰਨ ਮੂੰਹ ਟੇਢਾ ਹੋ ਚੁੱਕਿਆ ਸੀ, ਜਿਸ ਕਾਰਨ ਇਹਨਾਂ ਨੇ ਡਾਕਟਰ ਨੂੰ ਦਿਖਾਇਆ। ਡਾਕਟਰ ਨੇ ਇਹਨਾਂ ਦਾ ਇਲਾਜ ਸ਼ੁਰੂ ਕੀਤਾ, ਪਰ ਕੋਈ ਫਰਕ ਨਹੀਂ ਪਿਆ ਤੇ ਡਾਕਟਰ ਨੇ ਇਹਨਾਂ ਨੂੰ ਕਿਹਾ ਕਿ ਜੇਕਰ 6 ਮਹੀਨੇ ਤੱਕ ਤੁਹਾਡਾ ਮੂੰਹ ਟੇਢਾ ਰਿਹਾ ਤਾਂ ਦੁਨੀਆ ਤੇ ਕੋਈ ਮਨੁੱਖ ਤੁਹਾਡਾ ਇਲਾਜ ਨਹੀਂ ਕਰ ਸਕਦਾ। ਇਹ ਬ੍ਰਦਰ ਦੱਸਦੇ ਹਨ ਕਿ ਮੂੰਹ ਟੇਢਾ ਹੋਣ ਕਰਕੇ ਇਹਨਾਂ ਕੋਲੋਂ ਪਾਣੀ ਵੀ ਨਹੀਂ ਸੀ ਪੀਤਾ ਜਾਂਦਾ, ਪਾਣੀ ਪੀਂਦੇ ਤਾਂ ਇੱਕ ਸਾਈਡ ਨੂੰ ਵਗ ਜਾਂਦਾ। ਇਹ ਬ੍ਰਦਰ ਸੋਚਦੇ ਕਿ ਰੱਬਾ, ਜਾਂ ਤਾਂ ਮੈਨੂੰ ਠੀਕ ਕਰ ਦੇ ਜਾਂ ਮੈਂ ਮਰ ਹੀ ਜਾਵਾਂ, ਤੇ ਆਪਣੇ ਆਪ ਨੂੰ ਦੇਖ ਕੇ ਬਹੁਤ ਪਰੇਸ਼ਾਨ ਹੁੰਦੇ। ਇਹਨਾਂ ਦੇ ਬੇਟੇ ਨੇ ਦੱਸਿਆ ਕਿ ਤੁਸੀਂ ਸਿਰਫ ਚਰਚ ਭਵਨ ਵਿੱਚ ਜਾ ਕੇ ਹੀ ਠੀਕ ਹੋ ਸਕਦੇ ਹੋ। ਉਹਨਾਂ ਦੇ ਬਹੁਤ ਕਹਿਣ ਨਾਲ ਤੇ ਸਮਝਾਉਣ ਨਾਲ ਇਹਨਾਂ ਨੇ ਵਿਸ਼ਵਾਸ ਕੀਤਾ ਤੇ ਪਾਸਟਰ ਜੀ ਨੂੰ ਪੁੱਛ ਕੇ ਪੂਰੀ ਫੈਮਿਲੀ ਨੂੰ ਇਹਨਾਂ ਦੇ ਬੇਟੇ ਨੇ ਘਰ ਵਿੱਚ ਹੀ ਬਪਤਿਸਮਾ ਦਿੱਤਾ। ਤੇ ਜਦ ਪਹਿਲੀ ਵਾਰ ਇਹਨਾਂ ਨੇ ਪਾਸਟਰ ਜੀ ਨੂੰ ਘਰ ਬੁਲਾਇਆ ਤਾਂ ਪਾਸਟਰ ਜੀ ਨੇ ਇਹਨਾਂ ਤੇ ਲੇ ਹੈਂਡ ਪ੍ਰੇ ਕੀਤੀ, ਤਾਂ ਜੋ ਪੈਰਾਲਾਈਜ਼ ਅਟੈਕ ਦੇ ਕਾਰਨ ਇਸ ਬ੍ਰਦਰ ਦਾ ਮੂੰਹ ਟੇਢਾ ਹੋ ਚੁੱਕਿਆ ਸੀ, ਬਹੁਤ ਡਾਕਟਰੀ ਇਲਾਜ ਕਰਵਾਉਣ ਦੇ ਬਾਵਜੂਦ ਵੀ ਮੂੰਹ ਸਿੱਧਾ ਨਹੀਂ ਸੀ ਹੋ ਰਿਹਾ। ਉਹ ਪਾਸਟਰ ਜੀ ਕੋਲੋਂ ਸਿਰਫ ਇੱਕ ਵਾਰ ਲੇ ਹੈਂਡ ਪ੍ਰੇ ਕਰਵਾਉਣ ਦੇ ਦੁਆਰਾ 2 ਦਿਨ ਬਾਅਦ ਹੀ ਮੂੰਹ ਸਿੱਧਾ ਹੋ ਗਿਆ। ਹਾਲੇਲੂਇਆ! ਜਿਸ ਨੂੰ ਦੇਖ ਕੇ ਇਹ ਬ੍ਰਦਰ ਦਾ ਹੋਰ ਵਿਸ਼ਵਾਸ ਵਧਿਆ ਤੇ ਲਗਾਤਾਰ ਚਰਚ ਭਵਨ ਵਿੱਚ ਆਉਂਦੇ ਰਹੇ। ਇਸ ਬ੍ਰਦਰ ਨੂੰ ਪਿਛਲੇ 30 ਸਾਲ ਤੋਂ ਥਾਇਰਾਇਡ ਦੀ ਬਿਮਾਰੀ ਸੀ, ਜੋ ਕਿ ਇਹਨਾਂ ਦੀ ਫੈਮਿਲੀ ਕਰਸ ਸੀ। ਇਹਨਾਂ ਦੇ ਥਾਇਰਾਇਡ ਇਹਨਾਂ ਦੇ ਫਾਦਰ ਤੇ ਭੈਣ ਭਰਾਵਾਂ ਨੂੰ ਵੀ ਸੀ। ਥਾਇਰਾਇਡ ਦੇ ਕਾਰਨ ਇਹ ਬ੍ਰਦਰ ਨੂੰ ਕਾਫੀ ਮੁਸ਼ਕਲ ਆਉਂਦੀ ਸੀ। ਪਿਛਲੇ 30 ਸਾਲ ਤੋਂ ਇਹ ਬ੍ਰਦਰ ਜਦ ਵੀ ਪਾਣੀ ਪੀਂਦੇ ਤਾਂ ਪੀਂਦਿਆਂ ਪੀਂਦਿਆਂ ਹੀ ਗਲੇ ਵਿੱਚ ਪਾਣੀ ਰੁਕ ਜਾਂਦਾ ਤੇ ਇਹਨਾਂ ਨੂੰ ਵੋਮਟਿੰਗ ਦੀ ਤਰ੍ਹਾਂ ਪਾਣੀ ਬਾਹਰ ਕੱਢਣਾ ਪੈਂਦਾ ਸੀ। ਇਹਨਾਂ ਨੇ ਡਾਕਟਰ ਕੋਲੋਂ ਚੈੱਕਅਪ ਕਰਵਾਇਆ ਤਾਂ ਡਾਕਟਰ ਨੇ ਇਹਨਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਦੱਸੀ ਤੇ ਲਾਈਫ ਟਾਈਮ ਮੈਡੀਸਿਨ ਖਾਣ ਨੂੰ ਦੱਸਿਆ ਤੇ ਹਰ ਰੋਜ਼ ਇੱਕ ਗੋਲੀ ਇਹ ਬ੍ਰਦਰ ਖਾਂਦੇ ਰਹੇ, ਪਰ ਥਾਇਰਾਇਡ ਦਾ ਪੱਕਾ ਇਲਾਜ ਨਹੀਂ ਸੀ ਹੋ ਰਿਹਾ। ਚਰਚ ਭਵਨ ਨਾਲ ਜੁੜਨ ਤੋਂ ਬਾਅਦ ਇਸ ਬ੍ਰਦਰ ਨੇ ਪਾਸਟਰ ਜੀ ਨੂੰ ਇਸ ਪ੍ਰੋਬਲਮ ਬਾਰੇ ਦੱਸਿਆ ਤਾਂ ਪਾਸਟਰ ਜੀ ਨੇ ਇਹਨਾਂ ਨੂੰ ਪ੍ਰੋਫੈਟਿਕ ਵਰਡ ਦਿੱਤੇ ਕਿ ਤੁਹਾਡਾ ਥਾਇਰਾਇਡ ਖਤਮ ਹੈ, ਅੱਜ ਤੋਂ ਜਾਓ, ਜਾ ਕੇ ਚੈੱਕ ਕਰਵਾ ਲਓ। ਇਸ ਬ੍ਰਦਰ ਨੇ ਕਿਹਾ ਕਿ ਮੈਂ ਤਾਂ ਅਜੇ ਬੀਤੇ ਕੱਲ੍ਹ ਹੀ ਮੈਡੀਸਿਨ ਲੈ ਕੇ ਆਇਆ ਹਾਂ। ਉਸ ਤੋਂ ਕੁਝ ਦਿਨਾਂ ਬਾਅਦ ਇਸ ਬ੍ਰਦਰ ਨੇ ਥਾਇਰਾਇਡ ਦਾ ਟੈਸਟ ਕਰਵਾਇਆ ਤਾਂ ਡਾਕਟਰ ਨੇ ਇਹਨਾਂ ਦੀ ਰਿਪੋਰਟ ਦੇਖ ਕੇ ਕਿਹਾ ਕਿ ਤੁਹਾਡਾ ਥਾਇਰਾਇਡ ਤਾਂ ਪਿਛਲੇ 20 ਸਾਲ ਤੋਂ ਖਤਮ ਹੋ ਚੁੱਕਾ ਹੈ। ਹਾਲੇਲੂਇਆ! ਹਾਲੇਲੂਇਆ! ਕਲੀਸਿਯਾ, ਇਹ ਬ੍ਰਦਰ ਦੱਸਦੇ ਹਨ ਕਿ ਪਿਛਲੇ 30 ਸਾਲ ਤੋਂ ਥਾਇਰਾਇਡ ਦੀ ਮੈਡੀਸਿਨ ਖਾ ਰਹੇ ਸੀ ਤੇ ਮੈਡੀਸਿਨ ਖਾਣ ਨਾਲ ਵੀ ਇਹਨਾਂ ਨੂੰ ਥਾਇਰਾਇਡ ਦੇ ਕਾਰਨ ਪ੍ਰੋਬਲਮਾਂ ਹੁੰਦੀਆਂ ਹੀ ਰਹਿੰਦੀਆਂ ਸੀ ਤੇ ਕਈ ਵਾਰ ਇਹਨਾਂ ਨੇ ਟੈਸਟ ਵੀ ਕਰਵਾਏ ਸਨ ਉਸੇ ਥਾਇਰਾਇਡ ਦੇ। ਪਰ ਜਦ ਪਾਸਟਰ ਜੀ ਨੇ ਇਹਨਾਂ ਨੂੰ ਪ੍ਰੋਫੈਟਿਕ ਵਰਡ ਦਿੱਤੇ ਤਾਂ ਪਰਮੇਸ਼ਵਰ ਨੇ ਇਹਨਾਂ ਦੀ ਬੋਡੀ ਨੂੰ ਨਵਾਂ ਬਣਾਇਆ ਤੇ ਜਿਸ ਕਾਰਨ ਰਿਪੋਰਟ ਅਨੁਸਾਰ, ਨਵੀਂ ਰਿਪੋਰਟ ਅਨੁਸਾਰ ਡਾਕਟਰ ਨੇ ਇਹਨਾਂ ਨੂੰ ਕਿਹਾ ਕਿ ਤੁਹਾਨੂੰ 20 ਸਾਲ ਤੋਂ ਥਾਇਰਾਇਡ ਨਹੀਂ ਹੈ। ਹੁਣ ਇਹ ਬ੍ਰਦਰ ਪਾਣੀ ਪੀਂਦੇ ਹਨ ਤਾਂ ਉਹ ਗਲੇ ਵਿੱਚ ਨਹੀਂ ਅਟਕਦਾ ਤੇ ਹੁਣ ਇਹਨਾਂ ਨੂੰ ਥਾਇਰਾਇਡ ਦੀ ਮੈਡੀਸਿਨ ਛੱਡੀ ਨੂੰ 1.5 ਸਾਲ ਹੋ ਚੁੱਕਾ ਹੈ ਤੇ 1.5 ਸਾਲ ਤੋਂ ਇਹ ਬ੍ਰਦਰ ਥਾਇਰਾਇਡ ਦੀ ਬਿਮਾਰੀ ਤੋਂ ਬਿਲਕੁਲ ਆਜ਼ਾਦ ਹੋ ਚੁੱਕੇ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਬ੍ਰਦਰ ਪਰਮੇਸ਼ਵਰ, ਪਰਮੇਸ਼ਵਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ। ਹਾਲੇਲੂਇਆ।